ਦਿੱਲੀ ਦੇ ਵਿੱਚ ਝਿਲਮਿਲ ਮੈਟਰੋ ਸਟੇਸ਼ਨ ਤੇ ਵਿਵਾਦ ਹੋਇਆ। ਸੁਰੱਖਿਆ ਕਰਮਚਾਰੀ ਤੇ ਸਿੱਖ ਵਿਅਕਤੀ ਨੇ ਸਵਾਲ ਖੜੇ ਕੀਤੇ ਨੇ। ਕਿਰਪਾਨ ਪਾਈ ਹੋਣ ਤੇ ਐਂਟਰੀ ਨਹੀਂ ਦਿੱਤੀ ਗਈ। ਪੀੜਤ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮੈਂ ਕਿਰਪਾਨ ਪਾਈ, ਲੇਕਿਨ ਮੈਨੂੰ ਅੰਦਰ ਐਂਟਰੀ ਨਹੀਂ ਦਿੱਤੀ। ਮੌਕੇ ਤੇ ਉਧਰ ਸੁਰੱਖਿਆ ਕਰਮਚਾਰੀ ਦੀ ਵੀਡੀਓ ਵੀ ਬਣਾਈ ਗਈ ਹੈ। ਮਾਮਲੇ ਦੇ ਵਿੱਚ ਐਸਜੀਪੀਸੀ ਤੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ, ਇਹ ਦਿੱਲੀ ਮੈਟਰੋ ਦੀਆਂ ਤਸਵੀਰਾਂ ਨੇ, ਜਿੱਥੇ ਕਿ ਮੈਟਰੋ ਸਟੇਸ਼ਨ ਦੇ ਅੰਦਰ ਐਂਟਰੀ ਨਹੀਂ ਦਿੱਤੀ ਗਈ। ਪੀੜਤ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕਿਰਪਾਨ ਪਾਈ ਹੋਣ ਦੇ ਕਾਰਨ ਮੈਨੂੰ ਅੰਦਰ ਐਂਟਰੀ ਨਹੀਂ ਦਿੱਤੀ ਗਈ। ਸਿੱਖ ਵਿਅਕਤੀ ਜਿਸਨੇ ਕਿ ਸਵਾਲ ਖੜੇ ਕੀਤੇ ਨੇ, ਇਹ ਸੁਰੱਖਿਆ ਕਰਮਚਾਰੀ ਜੋ ਉੱਥੇ ਵੀਡੀਓ ਬਣਾਉਂਦਾ ਵੀ, ਇਸ ਦੀ ਵੀ ਵੀਡੀਓ ਕਾਫੀ ਜ਼ਿਆਦਾ ਜਿਹੜੀ ਹੈ ਸਾਹਮਣੇ ਆਈ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਵੀਡੀਓ ਇਸਨੇ ਸਿੱਖ ਵਿਅਕਤੀ ਨੂੰ ਅੰਦਰ ਜਾਣ ਤੋਂ ਰੋਕਿਆ ਕਿਉਂਕਿ ਉਸਨੇ ਕਿਰਪਾਨ ਪਾਈ ਸੀ।
ਗਿਆ। ਸਾਧ ਸੰਗਤ ਜੀ, ਮੈਂ ਮੈਟਰੋ ਝਿਲਮਿਲ ਚ ਆਇਆ ਸੀਗਾ, ਮੇਰੇ ਛੇ ਇੰਚ ਦੀ ਕਿਰਪਾਨ ਪਾਈ ਹੈ। ਇਹ ਪੁਲਿਸ ਵਾਲਾ ਆਫੀਸਰ ਹੈ ਇੱਕ, ਮੈਨੂੰ ਅੰਦਰ ਨਹੀਂ ਜਾਣ ਦੇ ਰਿਹਾ। ਮੈਂ ਡੇਲੀ ਇੱਥੇ ਮੈਟਰੋ ਚ ਆਉਂਦਾ, ਮੇਰੇ ਮਾਤਾ ਤੇ ਡੇਲੀ ਝਿਲਮਿਲ ਆ ਰਿਹਾ, ਡੇਲੀ ਆ ਰਿਹਾ, ਜਾ ਰਿਹਾ, ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ। ਇਹ ਕੋਈ ਅਲੱਗ ਹੀ ਬੰਦਾ ਲੱਗ ਰਿਹਾ ਤੇ ਐਕਟੀਵਿਟੀ ਕਰ ਰਿਹਾ ਤੇ ਕਹਿ ਰਿਹਾ ਕਿ ਇਹ ਕਿਰਪਾਨ ਪਾ ਕੇ ਨਹੀਂ ਜਾ ਸਕਦੇ। ਆ ਦੇਖੋ, ਦੇਸ਼ ਦੇ ਵਿੱਚ ਦੇਖੋ ਕੀ ਇਹ ਸਿੱਖਾਂ ਵਾਸਤੇ ਕੀਤਾ ਜਾ ਰਿਹਾ, ਕੀ ਕਾਨੂੰਨ ਨੇ ਇਹ। ਇੱਥੇ ਇੱਕ ਪੁਲਿਸ ਆਫੀਸਰ ਹੈ, ਮੈਂ ਅਗਲੇ ਸਟੇਸ਼ਨ ਤੇ ਜਾਵਾਂਗਾ, ਉੱਥੋਂ ਦੀ ਮੈਂ ਵਿੱਚ ਬਹਿ ਜਾਵਾਂਗਾ ਜਾ ਕੇ। ਤੇ ਇਹ ਜ਼ਬਰਦਸਤੀ ਜਾਣ ਕੇ ਕੋਈ ਗਲਤ ਅਨਸਰ ਖੜਾ ਹੈ, ਕੋਈ ਐਕਟੀਵਿਟੀ ਗਲਤ ਕਰ ਰਿਹਾ ਪੁਲਿਸ ਵਾਲਾ ਹੈ, ਤੇ ਇਹ ਜਾਣਬੁੱਝ ਕੇ ਇੱਥੇ ਮੈਨੂੰ ਰੋਕਿਆ ਗਿਆ ਸਟੇਸ਼ਨ ਦੇ ਉੱਤੇ। ਇਹ ਸਿੱਖਾਂ ਨਾਲ ਦੇਖੋ ਕੀ ਧੱਕਾ ਹੋ ਰਿਹਾ ਇੱਥੇ ਦੇਸ਼ ਦੇ ਵਿੱਚ ਤੇ ਬੇਇਨਸਾਫੀਆਂ ਸਿੱਖਾਂ ਨਾਲ ਹੋ ਰਹੀਆਂ। ਇਹ ਸਾਧ ਸੰਗਤ ਜੀ, ਇਹ ਬੰਦਾ ਦੇਖ ਲਓ, ਅੱਛੀ ਤਰ੍ਹਾਂ ਪਛਾਣ ਲਓ, ਇਹਦੀ ਕਾਰਵਾਈ ਆਪਾਂ ਥਾਣੇ 'ਚ ਕਰਾਂਗੇ ਜਾ ਕੇ। ਤੇ ਮੈਂ ਕੱਲ ਪਾਰਲੀਮੈਂਟ ਸਟਰੀਟ ਵੀ ਜਾਵਾਂਗਾ ਤੇ ਮੈਂ ਕੱਲ ਜੰਤਰ ਮੰਤਰ ਧਰਨੇ ਤੇ ਵੀ ਬੈਠਾਂਗਾ। ਇਹ ਦੇਖ ਲਓ ਸਾਧ ਸੰਗਤ ਜੀ, ਇਹ ਬੰਦਾ ਦੇਖੋ, ਇਹ ਪੁਲਿਸ ਵਾਲੇ ਨੇ ਜਾਣ ਬੁੱਝ ਕੇ ਇਹਨਾਂ ਨੇ ਸਾਰਾ ਇਹ ਕੰਮ ਕੀਤਾ।
ਸੋ ਕਿਰਪਾਨ ਤੇ ਇਤਰਾਜ਼ ਕਿਉਂ, ਇਹ ਸਵਾਲ ਉਸ ਸਿੱਖ ਵਿਅਕਤੀ ਦੇ ਵੱਲੋਂ ਕੀਤਾ ਜਾ ਰਿਹਾ ਹੈ ਜਿਸ ਨੂੰ ਕਿ ਅੰਦਰ ਜਾਣ ਤੇ ਐਂਟਰੀ ਨਹੀਂ ਦਿੱਤੀ ਗਈ, ਅੰਦਰ ਜਾਣ ਦੀ ਐਂਟਰੀ ਨਹੀਂ ਮਿਲੀ ਉਸ ਨੂੰ। ਮਲਵਿੰਦਰ ਕੰਗ ਇਸ ਪੂਰੇ ਮੈਟਰ ਦੇ ਉੱਤੇ ਕੁਝ ਕਹਿੰਦੇ ਨਜ਼ਰ ਆਏ ਨੇ, ਉਹਨਾਂ ਦਾ ਬਿਆਨ ਸਾਹਮਣੇ ਆਇਆ, ਕਿ ਕੁਝ ਉਹਨਾਂ ਨੇ ਕਿਹਾ ਤੁਹਾਨੂੰ ਸੁਣਾ ਦਿੰਦੇ।
ਕਈ ਥਾਵਾਂ 'ਤੇ ਸਿੱਖਾਂ ਦੇ ਕਕਾਰਾਂ ਨੂੰ ਲੈ ਕੇ ਕਦੀ ਏਅਰਪੋਰਟ 'ਤੇ ਆਪਾਂ ਪਿੱਛੇ ਜਿਹੇ ਦੇਖਿਆ ਏਅਰਪੋਰਟ 'ਤੇ ਰੋਕ ਲਿਆ ਗਿਆ, ਔਰ ਅੱਜ ਤੁਸੀਂ ਮੈਟਰੋ ਦੀ ਗੱਲ ਦੱਸ ਰਹੇ ਹੋ, ਤਾਂ ਬੜਾ ਅਨਫੋਰਚੂਨੇਟ ਹੈ। ਸਿੱਖ ਨੂੰ ਪੰਜ ਕਕਾਰ ਜਿਹੜਾ ਧਾਰਨ ਕਰਨ ਦਾ ਕਨਸਟੀਟਿਊਸ਼ਨਲ ਰਾਈਟ ਵੀ ਹੈ, ਧਾਰਮਿਕ ਤੇ ਹੈ ਹੀ ਹੈ, ਉਹਨੂੰ ਸੰਵਿਧਾਨਿਕ ਅਧਿਕਾਰ ਵੀ ਹੈ। ਸੋ ਮੈਨੂੰ ਲੱਗਦਾ ਹੈ ਵੀ ਇਸ ਤਰ੍ਹਾਂ ਦੀ ਨਫ਼ਰਤ, ਇਸ ਤਰ੍ਹਾਂ ਦਾ ਜੋ ਅਨਫੋਰਚੂਨੇਟ ਇੰਸੀਡੈਂਟ ਹੈ, ਬੜੇ ਮੰਦਭਾਗੇ ਆ। ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਇਹ 'ਤੇ ਸਖਤ ਕਾਰਵਾਈ ਇਹੋ ਜਿਹੇ ਲੋਕਾਂ ਦੇ ਖਿਲਾਫ ਕੀਤੀ ਜਾਵੇ। ਕਕਾਰਾਂ ਨੂੰ ਲੈ ਕੇ ਕੋਈ ਬੇਅਦਬੀ ਕਰਦੇ ਆ, ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਇਹ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਦੇਸ਼ 'ਚ ਘਟਣ।
ਸੋ ਆਪ ਸਾਂਸਦ ਮਲਵਿੰਦਰ ਕੰਗ ਉਹਨਾਂ ਨੇ ਇਸ ਪੂਰੇ ਮਾਮਲੇ ਦੀ ਨਿਖੇਧੀ ਕੀਤੀ ਹੈ, ਕਿਹਾ ਕਿ ਇਹ ਸਿਰਫ ਜਿਹੜਾ ਹੈ ਇੱਕ ਸਿੱਖ ਵਿਅਕਤੀ ਨੂੰ ਪਰੇਸ਼ਾਨ ਕੀਤਾ ਗਿਆ ਹੈ, ਜਦ ਕਿ ਅਜਿਹਾ ਕੋਈ ਨਹੀਂ ਕਿ ਕਿਰਪਾਨ ਪਾ ਕੇ ਜਾਂ ਫਿਰ ਸਿੱਖ ਕੌਮ ਦੇ ਜੋ ਸਿੱਖ ਵਿਅਕਤੀ ਨੇ ਉਹਨਾਂ ਨੂੰ ਇਹ ਕਰਨ ਤੋਂ ਰੋਕਿਆ ਜਾਵੇ। ਕਿਰਪਾਨ ਪਹਿਨਣ ਤੇ ਇਤਰਾਜ਼ ਕਿਉਂ? ਹਾਲਾਂਕਿ ਸਿੱਖ ਵਿਅਕਤੀ ਜੋ ਪੀੜਤ ਹੈ ਉਸਨੇ ਖੁਦ ਇਹ ਵੀਡੀਓ ਵੀ ਬਣਾਈ ਹੈ ਤੇ ਸਵਾਲ ਵੀ ਖੜੇ ਕੀਤੇ ਨੇ। ਐਸਜੀਪੀਸੀ ਤੋਂ ਮੰਗ ਵੀ ਕੀਤੀ ਹੈ ਕਿ ਇਸ ਮਾਮਲੇ ਦੇ ਉੱਤੇ ਇਸ ਪੁਲਿਸ ਕਰਮਚਾਰੀ ਦੇ ਖਿਲਾਫ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ। ਸੋ ਕਿਰਪਾਨ ਤੇ ਇਤਰਾਜ਼ ਤੇ ਐਂਟਰੀ ਨਹੀਂ ਦਿੱਤੀ ਗਈ ਇਸ ਪੁਲਿਸ ਅਧਿਕਾਰੀ ਦੇ ਵੱਲੋਂ। ਇੱਥੇ ਜੋ ਮੈਟਰੋ ਸਟੇਸ਼ਨ ਦੇ ਅੰਦਰ ਐਂਟਰੀ ਨਹੀਂ ਮਿਲੀ ਹੈ, ਕਿਰਪਾਨ ਪਹਿਨਣ ਤੇ ਇਤਰਾਜ਼ ਜਤਾਇਆ ਗਿਆ। ਸੋ ਮੌਕੇ ਤੇ ਸੁਰੱਖਿਆ ਕਰਮਚਾਰੀ ਦੀ ਇੱਥੇ ਵੀਡੀਓ ਬਣਾਈ ਹੈ ਸਿੱਖ ਵਿਅਕਤੀ ਨੇ। ਮਾਮਲੇ ਦੇ ਵਿੱਚ ਐਸਜੀਪੀਸੀ ਤੋਂ ਕਾਰਵਾਈ ਦੀ ਮੰਗ ਵੀ ਕੀਤੀ ਹੈ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਕਿਸੇ ਸਿੱਖ ਵਿਅਕਤੀ ਨੂੰ ਕਿਰਪਾਨ ਪਾ ਕੇ ਜਾਂ ਫਿਰ ਸਿੱਖਾਂ ਦੇ ਪੰਜ ਕਕਾਰ ਪਹਿਨਣ ਤੇ ਉਹਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਗਿਆ ਹੋਵੇ। ਇਹ ਲੇਕਿਨ ਸਵਾਲ ਇਹ ਹੈ ਕਿ ਬਾਰ-ਬਾਰ ਅਜਿਹਾ ਕਿਉਂ ਹੋ ਰਿਹਾ ਹੈ, ਜਦਕਿ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਸਾਡੇ ਦੇਸ਼ ਦੇ ਵਿੱਚ ਗਲਤ ਹੈ। ਲੋਕਤੰਤਰਿਕ ਦੇਸ਼ ਦੇ ਵਿੱਚ ਹਰ ਕੋਈ ਆਪਣੇ ਧਰਮ ਦੇ ਅਨੁਸਾਰ, ਆਪਣੇ ਰੀਤਾਂ ਦੇ ਅਨੁਸਾਰ ਉਹ ਇੱਥੇ ਰਹਿ ਸਕਦਾ ਹੈ, ਲੇਕਿਨ ਇਸ ਤਰੀਕੇ ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ, ਇਹ ਸਵਾਲ ਖੜੇ ਕੀਤੇ ਜਾ ਰਹੇ ਨੇ। ਕਿਰਪਾਨ ਤੇ ਇਤਰਾਜ਼ ਜਤਾਇਆ ਗਿਆ, ਜਿਸ ਕਾਰਨ ਸਿੱਖ ਵਿਅਕਤੀ ਨੂੰ ਕਿਰਪਾਨ ਪਹਿਨਣ ਤੇ ਮੈਟਰੋ ਸਟੇਸ਼ਨ ਦੇ ਅੰਦਰ ਅੰਦਰ ਐਂਟਰੀ ਨਹੀਂ ਦਿੱਤੀ ਗਈ। ਆਪ ਸਾਂਸਦ ਮਲਵਿੰਦਰ ਕੰਗ ਦੇ ਵੱਲੋਂ ਵੀ ਇੱਥੇ ਨਿਖੇਧੀ ਕੀਤੀ ਗਈ ਹੈ ਸਖਤ ਸ਼ਬਦਾਂ ਦੇ ਵਿੱਚ ਕਿ ਇਹ ਗਲਤ ਹੈ। ਸਿੱਖਾਂ ਨੂੰ ਪੂਰਾ ਹੱਕ ਹੈ ਉਹ ਆਪਣੇ ਧਰਮ ਦੇ ਅਨੁਸਾਰ, ਸਿੱਖ ਕੌਮ ਦੇ ਅਨੁਸਾਰ ਜੋ ਪੰਜ ਸਿੱਖਾਂ ਦੇ ਕਕਾਰ ਨੇ ਉਹਨਾਂ ਨੂੰ ਧਾਰਨ ਕਰਨ ਤੇ ਕੋਈ ਵੀ ਉਹਨਾਂ ਨੂੰ ਨਹੀਂ ਰੋਕ ਸਕਦਾ, ਬਲਕਿ ਇਹ ਸੰਵਿਧਾਨਿਕ ਅਧਿਕਾਰ ਵੀ ਹੈ। ਆਪ ਸਾਂਸਦ ਮਲਵਿੰਦਰ ਕੰਗ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ, ਕਿਹਾ ਕਿ ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਕਿ ਕਿਉਂ ਐਂਟਰੀ ਨਹੀਂ ਦਿੱਤੀ ਗਈ। ਖੁਦ ਸਿੱਖ ਵਿਅਕਤੀ ਜੋ ਪੀੜਤ ਹੈ, ਜਿਸ ਨੂੰ ਕਿ ਅੰਦਰ ਐਂਟਰੀ ਨਹੀਂ ਮਿਲੀ, ਉਸਨੇ ਵੀ ਐਸਜੀਪੀਸੀ ਤੋਂ ਕਾਰਵਾਈ ਕਰਨ ਦੀ ਮੰਗ ਕੀਤੀ।
ਸਾਧ ਸੰਗਤ ਜੀ, ਮੈਂ ਮੈਟਰੋ ਝਿਲਮਿਲ ਚ ਆਇਆ ਸੀਗਾ, ਮੇਰੇ ਛੇ ਇੰਚ ਦੀ ਕਿਰਪਾਨ ਪਾਈ ਹੈ। ਇਹ ਪੁਲਿਸ ਵਾਲਾ ਆਫੀਸਰ ਹੈ ਇੱਕ, ਇਹ ਮੈਨੂੰ ਅੰਦਰ ਨਹੀਂ ਜਾਣ ਦੇ ਰਿਹਾ। ਮੈਂ ਡੇਲੀ ਇੱਥੇ ਮੈਟਰੋ ਚ ਆਉਂਦਾ, ਮੇਰੇ ਮਾਤਾ ਤੇ ਡੇਲੀ ਝਿਲਮਿਲ ਆ ਰਿਹਾ, ਡੇਲੀ ਆ ਰਿਹਾ, ਜਾ ਰਿਹਾ, ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ। ਇਹ ਕੋਈ ਅਲੱਗ ਹੀ ਬੰਦਾ ਲੱਗ ਰਿਹਾ ਤੇ ਐਕਟੀਵਿਟੀ ਕਰ ਰਿਹਾ ਤੇ ਕਹਿ ਰਿਹਾ ਕਿ ਇਹ ਇਹ 'ਚ ਕਿਰਪਾਨ ਪਾ ਕੇ ਨਹੀਂ ਜਾ ਸਕਦੇ। ਆਹ ਦੇਖੋ, ਅ, ਦੇਸ਼ ਦੇ ਵਿੱਚ ਦੇਖੋ ਕੀ ਇਹ ਸਿੱਖਾਂ ਵਾਸਤੇ ਕੀਤਾ ਜਾ ਰਿਹਾ, ਕੀ ਕਾਨੂੰਨ ਨੇ ਇਹ। ਇੱਥੇ ਇੱਕ ਪੁਲਿਸ ਆਫੀਸਰ ਹੈ, ਮੈਂ ਅਗਲੇ ਸਟੇਸ਼ਨ ਤੇ ਜਾਵਾਂਗਾ, ਉੱਥੋਂ ਦੀ ਮੈਂ ਵਿੱਚ ਬਹਿ ਜਾਵਾਂਗਾ ਜਾ ਕੇ। ਤੇ ਇਹ ਜ਼ਬਰਦਸਤੀ ਜਾਣ ਕੇ ਕੋਈ ਗਲਤ ਅਨਸਰ ਖੜਾ ਹੈ, ਕੋਈ ਐਕਟੀਵਿਟੀ ਗਲਤ ਕਰ ਰਿਹਾ ਪੁਲਿਸ ਵਾਲਾ ਹੈ, ਤੇ ਇਹ ਜਾਣ ਬੁੱਝ ਕੇ ਇੱਥੇ ਮੈਨੂੰ ਰੋਕਿਆ ਗਿਆ ਸਟੇਸ਼ਨ ਦੇ ਉੱਤੇ। ਇਹ ਸਿੱਖਾਂ ਨਾਲ ਦੇਖੋ ਕੀ ਧੱਕਾ ਹੋ ਰਿਹਾ ਇੱਥੇ ਦੇਸ਼ ਦੇ ਵਿੱਚ ਤੇ ਬੇਇਨਸਾਫੀਆਂ ਸਿੱਖਾਂ ਨਾਲ ਹੋ ਰਹੀਆਂ। ਇਹ ਸਾਧ ਸੰਗਤ ਜੀ, ਚਿਲ- ਇਹ ਬੰਦਾ ਦੇਖ ਲਓ, ਅੱਛੀ ਤਰ੍ਹਾਂ ਪਛਾਣ ਲਓ, ਇਹਦੀ ਕਾਰਵਾਈ ਆਪਾਂ ਥਾਣੇ 'ਚ ਕਰਾਂਗੇ ਜਾ ਕੇ। ਤੇ ਮੈਂ ਕੱਲ ਪਾਰਲੀਮੈਂਟ ਸਟਰੀਟ ਵੀ ਜਾਵਾਂਗਾ ਤੇ ਮੈਂ ਕੱਲ ਜੰਤਰ ਮੰਤਰ ਧਰਨੇ ਤੇ ਵੀ ਬੈਠਾਂਗਾ। ਇਹ ਦੇਖ ਲਓ ਸਾਧ ਸੰਗਤ ਜੀ, ਇਹ ਬੰਦਾ ਦੇਖੋ, ਇਹ ਪੁਲਿਸ ਵਾਲੇ ਨੇ ਜਾਣ ਬੁੱਝ ਕੇ ਇਹਨਾਂ ਨੇ ਸਾਰਾ ਇਹ ਕੰਮ ਕੀਤਾ ਹੈ। ਸਾਧ।
ਵੀਡੀਓ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ ਮੈਟਰੋ ਸਟੇਸ਼ਨ ਦੇ ਅੰਦਰ ਇੱਕ ਸਿੱਖ ਵਿਅਕਤੀ ਨੂੰ ਜਾਣ ਤੋਂ ਰੋਕਿਆ ਗਿਆ ਕਿਉਂਕਿ ਉਸਨੇ ਕਿਰਪਾਨ ਧਾਰਨ ਕੀਤੀ ਸੀ, ਕਿਰਪਾਨ ਉਸਦੇ ਪਾਈ ਹੋਈ ਸੀ। ਲੇਕਿਨ ਕਿਰਪਾਨ ਤੇ ਇਤਰਾਜ਼ ਕਿਉਂ ਹੈ, ਕਿਉਂ ਉਸ ਨੂੰ ਐਂਟਰੀ ਨਹੀਂ ਦਿੱਤੀ ਗਈ ਹੈ, ਇਹ ਸਵਾਲ ਹੈ। ਸੋ ਮੈਟਰੋ ਸਟੇਸ਼ਨ ਤੇ ਅੰਮ੍ਰਿਤਧਾਰੀ ਸਿੱਖ ਨੂੰ ਅੰਦਰ ਜਾਣ ਤੋਂ ਰੋਕਿਆ ਗਿਆ। ਹਾਲਾਂਕਿ ਉਸਨੇ ਖੁਦ ਵੀਡੀਓ ਦੇ ਵਿੱਚ ਦੱਸਿਆ ਕਿ ਅਜਿਹਾ ਪਹਿਲਾਂ ਉਸਨੂੰ ਕਦੇ ਨਹੀਂ ਰੋਕਿਆ ਗਿਆ, ਜਦਕਿ ਉਹ ਰੋਜ਼ਾਨਾ ਮੈਟਰੋ ਤੋਂ ਸਫ਼ਰ ਕਰਦਾ ਹੈ। ਲੇਕਿਨ ਇਸ ਪੁਲਿਸ ਆਫੀਸਰ ਦੀ ਉਸਨੇ ਵੀਡੀਓ ਬਣਾਈ ਹੈ ਜਿਸਨੇ ਕਿ ਉਸ ਨੂੰ ਅੰਦਰ ਜਾਣ ਤੋਂ ਰੋਕਿਆ, ਐਂਟਰੀ ਨਹੀਂ ਦਿੱਤੀ ਤੇ ਉਸਨੇ ਕਿਹਾ ਕਿ ਕੋਈ ਸ਼ਰਾਰਤੀ ਅਨਸਰ ਹੈ ਕਿਉਂਕਿ ਅਜਿਹਾ ਉਸ ਨਾਲ ਕਦੇ ਕਿਸੇ ਨੇ ਨਹੀਂ ਕੀਤਾ। ਲੇਕਿਨ ਇਹ ਜੋ ਪੁਲਿਸ ਆਫੀਸਰ ਹੈ ਅੰਦਰ ਜਾਣ ਤੋਂ ਰੋਕ ਰਿਹਾ ਹੈ, ਸਿੱਖਾਂ ਦੇ ਪ੍ਰਤੀ ਨਫ਼ਰਤ ਹੈ, ਨਾ ਕਿ ਇਹ ਦੇਸ਼ ਦੇ ਵਿੱਚ ਕੋਈ ਕਾਨੂੰਨ ਹੈ, ਬਲਕਿ ਇਹ ਕੁਝ ਲੋਕਾਂ ਦੇ ਮਨ ਦੇ ਵਿੱਚ ਸਿੱਖਾਂ ਦੇ ਪ੍ਰਤੀ ਨਫ਼ਰਤ ਹੈ। ਸੋ ਸਾਡੇ ਨਾਲ ਇਸੇ ਖਬਰ ਦੇ ਉੱਤੇ ਸਾਬਕਾ ਡੀਐਸਜੀਐਮਸੀ ਪ੍ਰਧਾਨ ਪਰਮਜੀਤ ਸਿੰਘ ਸਰਨਾ ਸਾਹਿਬ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਪਰਮਜੀਤ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ।
ਸਤਿ ਸ਼੍ਰੀ ਅਕਾਲ।
ਜੀ ਪਰਮਜੀਤ ਜੀ, ਦਿੱਲੀ ਦੇ ਵਿੱਚ ਮੈਟਰੋ ਸਟੇਸ਼ਨ ਤੇ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਅੰਦਰ ਜਾਣ ਤੋਂ ਰੋਕਿਆ ਗਿਆ ਹੈ।
ਦੇਖੋ, ਗੱਲ ਹੈਗੀ ਜੀ,
ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਅਜਿਹੀ ਕੋਈ ਸਿੱਖਾਂ ਦੇ ਪ੍ਰਤੀ ਅਜਿਹੀ ਕੋਈ ਕਾਰਵਾਈ ਕੀਤੀ ਗਈ ਹੋਵੇ ਜਦੋਂ ਉਹਨਾਂ ਨੇ ਕਿਰਪਾਨ ਧਾਰਨ ਕੀਤੀ ਹੋਵੇ ਜਾਂ ਫਿਰ ਪੰਜ ਕਕਾਰ ਪਾਏ ਹੋਣ, ਲੇਕਿਨ ਅਜਿਹਾ ਸਵਾਲ ਹੈ ਕਿ ਅਜਿਹਾ ਕਿਉਂ ਹੋ ਰਿਹਾ ਹੈ, ਬਾਰ-ਬਾਰ ਕਿਉਂ ਸਿੱਖਾਂ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ ਹੈ? ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਪੂਰੀ ਘਟਨਾ ਨੂੰ?
ਦੇਖੋ ਗੱਲ ਹੈਗੀ ਕਿ ਇਹ ਚਾਹੀਦਾ ਸਰਕਾਰ ਨੂੰ ਹੈਗਾ ਕਿ ਜਦੋਂ ਇਹ ਜਿਹੇ ਬੰਦਿਆਂ ਨੂੰ ਏਅਰਪੋਰਟਾਂ ਤੇ, ਸਟੇਸ਼ਨਾਂ ਤੇ, ਮੈਟਰੋ ਸਟੇਸ਼ਨਾਂ ਤੇ ਡਿਊਟੀ ਵਾਸਤੇ ਲਾਉਂਦੇ ਨੇ ਤੇ ਉਹਨਾਂ ਨੂੰ ਸਪੈਸ਼ਲ ਇੰਸਟਰਕਸ਼ਨ ਦੇਣੀ ਚਾਹੀਦੀ ਹੈ ਬਈ ਜਦ ਸਿੱਖ ਯਾਤਰੀ ਆਵਣ ਤੇ ਉਹਨਾਂ ਨੇ ਕਿਰਪਾਨ ਪਾਈ ਹੋਏ ਤੇ ਰੋਕਣਾ ਨਹੀਂ ਹੈ। ਪਰ ਗੱਲ ਹੈਗੀ ਕਿ ਅਣਜਾਣ ਹੈਗੇ, ਦੂਸਰਾ ਯੱਕ ਨਾ ਸ਼ੁੱਧ ਦੋ ਸ਼ੁੱਧ, ਜਿਹੜੇ ਅੱਜ ਪ੍ਰਧਾਨਗੀ ਕਰਦੇ ਪਏ ਨੇ, ਦਿੱਲੀ ਕਮੇਟੀ ਸਾਂਭੀ ਹੋਈ ਹੈ, ਉਹਨਾਂ ਨੇ ਹੈ ਹੀ ਕੋਈ ਨਹੀਂ। ਉਹ ਟਿਕਟਾਂ ਲੈਣ ਵਾਸਤੇ ਤੇ ਜਿੱਦੇ ਮਰਜ਼ੀ ਚਲੋ ਚੱਟਣਗੇ, ਕੌਮ ਦਾ ਕੰਮ ਕਰਨ ਵਾਸਤੇ ਉਹਨਾਂ ਨੂੰ ਹੋਮ ਮਿਨਿਸਟਰੀ ਕੋਲ ਜਾਣ ਦੀ ਹੈ ਹੀ ਨਹੀਂ ਹੈ। ਇਹਦਾ ਫੌਰਨ ਐਕਸ਼ਨ ਲੈਣਾ ਚਾਹੀਦਾ ਸੀ ਦਿੱਲੀ ਕਮੇਟੀ ਨੂੰ। ਅਸੀਂ ਤੇ ਹੁਣ ਬਤੌਰ ਪਾਰਟੀ ਲਵਾਂਗੇ, ਪਰ ਗੱਲ ਤਾਂ ਹੈਗੀ ਕਿ ਸਰਕਾਰ ਦੀ ਇਹਦੇ ਵਿੱਚ ਸਰਕਾਰੀ ਅਫਸਰਾਂ ਦੀ ਅਣਗਹਿਲੀ ਹੈਗੀ ਕਿ ਉਹ ਆਪਣੀ ਫੋਰਸਿਸ ਨੂੰ ਨਹੀਂ ਦੱਸਦੇ, ਪੂਰੀ ਟ੍ਰੇਨਿੰਗ ਨਹੀਂ ਦਿੰਦੇ ਵੀ ਕਿੰਨਾ ਕਿੰਨਾ ਕਿਰਪਾਨਾਂ ਕਰਕੇ ਕਹਿਣਾ। ਜਦ ਕੋਈ ਸਿੱਖ ਜਾ ਰਿਹਾ ਹੋਵੇ ਤੇ ਉਹਦੀ ਕਿਰਪਾਨ ਉਹ ਇੰਚੀ ਟੇਪ ਨਾਲ ਨਾਪਣਗੇ ਤੇ ਫਿਰ ਤਾਂ ਗਲਤ ਗੱਲ ਹੈਗੀ ਨਾ। ਇਹ ਅੰਮ੍ਰਿਤਸਰ ਦੇ ਏਅਰਪੋਰਟ ਤੇ ਮੇਰੇ ਨਾਲ ਵੀ ਹੋਇਆ।
ਹੈ ਜੀ, ਤਕਰੀਬਨ ਛੇ ਸੱਤ ਸਾਲ ਪਹਿਲਾਂ। ਉਹ ਮੈਨੂੰ ਕਹਿਣ ਲੱਗਾ ਕਿ ਇਹ ਕਿਰਪਾਨ ਬੜੀ ਹੈ। ਮੈਂ ਕਿਹਾ, ਤੂੰ ਦੱਸ ਮੈਨੂੰ ਆਪਣੀ ਕਿਤਾਬ ਜਿਸ 'ਤੇ ਲਿਖਿਆ ਕਿਰਪਾਨ ਛੋਟੀ ਹੈ ਕਿ ਵੱਡੀ ਹੈ। ਮੈਂ ਕਿਹਾ, ਤੂੰ ਮੈਨੂੰ ਦੱਸਦਾ ਹੈ? ਚਲੋ, ਮੈਂ ਤਾਂ ਬਹਿਸ ਕਰ ਲਈ, ਮੈਂ ਆ ਗਿਆ, ਪਰ ਹਰ।
ਜੀ ਪਰਮਜੀਤ ਜੀ, ਮੈਂ ਤੁਹਾਨੂੰ ਰੋਕਣਾ ਚਾਹੂੰਗੀ। ਸਾਡੇ ਨਾਲ ਇਕਬਾਲ ਸਿੰਘ ਲਾਲਪੁਰਾ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਜੋ ਕਿ ਘੱਟ ਗਿਣਤੀ ਦੇ ਚੇਅਰਪਰਸਨ ਵੀ ਨੇ। ਸੋ ਇਕਬਾਲ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ।
ਜੀ।
ਜੀ ਇਕਬਾਲ ਸਿੰਘ ਜੀ, ਦਿੱਲੀ ਜੋ ਕਿ ਦੇਸ਼ ਦੀ ਰਾਜਧਾਨੀ ਹੈ, ਲੇਕਿਨ ਸਿੱਖਾਂ ਦੇ ਨਾਲ ਅਜਿਹਾ ਵਤੀਰਾ ਕੀਤਾ ਜਾ ਰਿਹਾ ਹੈ। ਇੱਕ ਅੰਮ੍ਰਿਤਧਾਰੀ ਸਿੱਖ ਨੂੰ ਮੈਟਰੋ ਸਟੇਸ਼ਨ ਦੇ ਅੰਦਰ ਜਾਣ ਤੋਂ ਰੋਕਿਆ ਗਿਆ, ਸਿਰਫ ਕਾਰਨ ਇਹ ਸੀ ਕਿ ਉਸਨੇ ਕਿਰਪਾਨ ਧਾਰਨ ਕੀਤੀ ਸੀ। ਕਿਸ ਤਰ੍ਹਾਂ ਦੇਖਦੇ ਹੋ ਕਿ ਕਿਉਂ ਸਿੱਖਾਂ ਨੂੰ ਬਾਰ-ਬਾਰ ਟਾਰਗੇਟ ਕੀਤਾ ਜਾ ਰਿਹਾ ਹੈ? ਫਿਰ ਸਿੱਖ ਤਾਂ ਇਹੀ ਸਵਾਲ ਕਰਨਗੇ ਕਿ ਅਸੀਂ ਸੁਰੱਖਿਅਤ ਕਿੱਥੇ ਹਾਂ, ਜੇਕਰ ਅਸੀਂ ਸਾਡੇ ਦੇਸ਼ ਦੇ ਵਿੱਚ ਹੀ ਅਸੀਂ ਇਹ ਸੰਘਰਸ਼ ਕਰ ਰਹੇ ਹਾਂ।
ਗੱਲ ਇਹ ਹੈ ਜੀ ਕਿ ਜਿਹੜਾ ਭਾਰਤੀ ਸੰਵਿਧਾਨ ਦੀ ਧਾਰਾ ਪੱਚੀ ਦੇ ਵਿੱਚ ਸਿੱਖ ਨੂੰ ਸ੍ਰੀ ਸਾਹਿਬ ਪਾਉਣ ਦੀ, ਕਿਰਪਾਨ ਪਾਉਣ ਦੀ ਆਗਿਆ ਰੱਖਣ ਦੀ ਆਗਿਆ।
ਹੂੰ
ਇਹ ਕੋਈ ਇੱਕ ਵਿਅਕਤੀ ਸਾਰੇ ਸਮਾਜ ਨੂੰ ਰਿਪਰੈਜ਼ੈਂਟ ਨਹੀਂ ਕਰਦਾ। ਜਿਹਨੇ ਇਹ ਗਲਤੀ ਕੀਤੀ ਹੈ, ਅਸੀਂ ਉਹਦੇ ਖਿਲਾਫ ਕਮਿਸ਼ਨ ਵੱਲੋਂ ਨੋਟਿਸ ਜਾਰੀ ਕਰਦੇ ਹਾਂ ਔਰ ਉਹਦੇ ਖਿਲਾਫ ਕਾਰਵਾਈ ਕਰਵਾਵਾਂਗੇ ਕਿ ਅੱਗੇ ਵੀ ਅਸੀਂ ਸਾਰਿਆਂ ਨੂੰ ਗਵਰਨਮੈਂਟ ਆਫ ਇੰਡੀਆ ਦੇ ਜਿਹੜੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈਗੀਆਂ ਨੇ, ਜਿਹੜੇ ਇਮਤਿਹਾਨ ਲੈਂਦੇ ਆ, ਉਹਨਾਂ ਨੂੰ ਵੀ ਨੋਟਿਸ ਦਿੱਤਾ।
ਹੂੰ
ਤੇ ਜਨਰਲੀ ਨਹੀਂ ਹੁੰਦਾ, ਲੇਕਿਨ ਇੱਕ ਅੱਧਾ ਕੋਈ ਐਸਾ ਇੰਸੀਡੈਂਟ ਕਿਸੇ ਨਾ ਕਿਸੇ ਜਗ੍ਹਾ ਹੋ ਜਾਂਦਾ ਔਰ ਜਿੱਥੇ ਵੀ ਹੁੰਦਾ ਅਸੀਂ ਉਹਦੇ ਖਿਲਾਫ ਕਾਰਵਾਈ ਕਰਨ ਵਾਸਤੇ ਲਿਖਦੇ ਹਾਂ। ਤੇ ਆਪਾਂ ਇਹਨੂੰ ਡਿਸਕ੍ਰਿਮੀਨੇਸ਼ਨ ਵਾਲੇ ਪਾਸੇ ਨਾ ਲੈ ਕੇ ਜਾਈਏ, ਇੱਕ ਕ੍ਰਿਮੀਨਲ ਵਾਲੇ ਪਾਸੇ ਲੈ ਕੇ ਜਾਈਏ।
ਹੂੰ
ਇੱਕ ਬੰਦੇ ਨੇ ਕ੍ਰਾਈਮ ਕੀਤਾ, ਉਹਨੇ ਸਾਡਾ ਹੱਕ ਦੀ ਉਲੰਘਣਾ ਕੀਤੀ ਹੈ ਤੇ ਉਸ ਬੰਦੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਜੀ ਇਕਬਾਲ ਸਿੰਘ ਜੀ, ਜਦੋਂ ਵੀ ਮੈਟਰੋ ਸਟੇਸ਼ਨ ਤੇ ਕਿਸੇ ਵੀ ਅਜਿਹੇ ਪੁਲਿਸ ਆਫੀਸਰ ਦੀ ਜਦੋਂ ਕਿ ਇੱਥੇ ਡਿਊਟੀ ਲਗਾਈ ਜਾਂਦੀ ਹੈ, ਤਾਂ ਕੀ ਤੁਹਾਨੂੰ ਨਹੀਂ ਲੱਗਦਾ ਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇਹੀ ਸਮਝਾਉਣਾ ਚਾਹੀਦਾ? ਪਹਿਲਾ ਰੂਲ ਤਾਂ ਇਹੀ ਕਹਿੰਦਾ ਕਿ ਸਾਡੇ ਲੋਕਤੰਤਰਿਕ ਦੇਸ਼ ਦੇ ਵਿੱਚ ਕਿਸੇ ਨਾਲ ਕੋਈ ਭੇਦਭਾਵ ਨਾ ਕੀਤਾ ਜਾਵੇ। ਫਿਰ ਵੀ ਬਾਰ-ਬਾਰ ਕੁਝ ਲੋਕਾਂ ਦੇ ਵੱਲੋਂ ਇਹ ਜਿਹੜੀਆਂ ਜ਼ਰੂਰ ਇਹ ਡਿਸਕ੍ਰਿਮੀਨੇਸ਼ਨ ਕਹਿ ਲਓ ਜਾਂ ਇਹ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਤਾਂ ਕਿ ਕਿਸੇ ਹੋਰ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਇਆ ਜਾਵੇ। ਤੁਸੀਂ ਇਸ ਨੂੰ ਕਿਸ ਮਨਸ਼ਾ ਦੇ ਨਾਲ ਦੇਖੋਗੇ ਜੋ ਇਹ ਘਟਨਾ ਹੋਈ ਹੈ?
ਗੱਲ ਇਹ ਹੈ ਕਿ ਜਿਹੜੇ ਸਾਰੇ ਭਾਰਤੀ ਹੈ, ਸਾਨੂੰ ਇੱਕ ਦੂਜੇ ਦੀਆਂ ਧਾਰਮਿਕ ਭਾਵਨਾਵਾਂ, ਕਿਉਂਕਿ ਇਹ ਸੈਕੂਲਰ ਕੰਟਰੀ ਹੈਗਾ, ਇੱਥੇ ਹਰ ਇੱਕ ਨੂੰ ਅੱਗੇ ਵਧਣ ਦਾ ਮੌਕਾ ਮਿਲਿਆ।
ਹੂੰ ਹੂੰ
ਸਿੱਖ ਰਾਸ਼ਟਰਪਤੀ ਵੀ ਰਹੇ ਨੇ, ਸਿੱਖ ਪ੍ਰਧਾਨ ਮੰਤਰੀ ਵੀ ਰਹੇ ਨੇ ਔਰ ਸਿੱਖ ਹੋਮ ਮਿਨਿਸਟਰ ਵੀ ਰਹੇ ਨੇ, ਜਿਹੜਾ ਇਹਨਾਂ ਨੇ ਡਿਫੈਂਸ ਮਿਨਿਸਟਰ ਵੀ ਰਹੇ ਆ। ਸਾਰੀ ਜਗ੍ਹਾ ਸਿੱਖਾਂ ਨੇ ਬੜੀਆਂ ਵੱਡੀਆਂ ਇਹਨਾਂ ਪੋਸਟਾਂ ਤੇ ਮਾਣ ਪ੍ਰਾਪਤ ਕੀਤਾ। ਅੱਜ ਵੀ ਅਸੀਂ ਸਾਰੇ ਲੋਕ ਇੱਥੇ ਬੈਠੇ ਹਾਂ ਤੇ ਜਿੱਥੇ ਵੀ ਸਾਡੀ ਕੌਮ ਦੇ ਬਾਰੇ ਲੋਕਾਂ ਨੂੰ ਅਵੇਅਰਨੈਸ ਕਰਨਾ ਜਿਹੜੀ ਆ, ਇਹ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਕਰਦੇ ਹਾਂ। Since I am sitting here, we are taking action. ਜਿਹੜਾ ਵੀ ਕੋਈ ਬੰਦਾ ਰੂਲ ਵਾਇਲੇਟ ਕਰਦਾ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਔਰ ਅਸੀਂ ਜਿਹੜੀਆਂ ਆਈਪੀਐਸ ਤੇ ਆਈਏਐਸ ਦੀ ਟ੍ਰੇਨਿੰਗ ਸੈਂਟਰ ਹੈ, ਉਹਨਾਂ ਨੂੰ ਵੀ ਲਿਖ ਕੇ ਭੇਜਿਆ ਕਿ ਤੁਸੀਂ ਇਹਨਾਂ ਅਫਸਰਸ ਨੂੰ ਉੱਥੇ ਵੀ ਬਰੀਫ ਕਰੋ, ਉੱਥੇ ਵੀ ਸਮਝਾਓ ਵੱਡਿਆਂ ਨੂੰ ਕਿ ਕਿਸ ਤਰ੍ਹਾਂ ਸਾਰਿਆਂ ਦੀ ਅਸੀਂ ਇਹਨਾਂ ਨੂੰ how to handle the minorities, so that ਇਸ ਤਰ੍ਹਾਂ ਦੀ ਕੋਈ ਗੱਲ ਹੋਵੇ ਹੀ ਨਾ ਜੀ।
ਜੀ ਇਕਬਾਲ ਸਿੰਘ ਜੀ, ਇਹ ਘਟਨਾਵਾਂ ਕੋਈ ਪਹਿਲੀ ਵਾਰ ਤਾਂ ਨਹੀਂ ਹੋਈਆਂ। ਪਹਿਲਾਂ ਵੀ ਅਜਿਹਾ ਕਿਤੇ ਏਅਰਪੋਰਟ ਤੇ ਜਾਣ ਤੋਂ ਰੋਕਿਆ ਜਾਂਦਾ, ਬਹੁਤ ਸਾਰੀਆਂ ਜਿਹੜੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਜਾਂ ਫਿਰ ਕਿਤੇ ਹੋਰ ਜਿਹੜੇ ਸਟੇਸ਼ਨਾਂ ਦੇ ਉੱਤੇ ਇੱਥੇ ਹੀ ਅੰਮ੍ਰਿਤਧਾਰੀ ਸਿੱਖਾਂ ਨੂੰ ਰੋਕ ਲਿਆ ਜਾਂਦਾ ਹੈ। ਲੇਕਿਨ ਤੁਸੀਂ ਇਹਨਾਂ ਸਾਰੀਆਂ ਘਟਨਾਵਾਂ ਨੂੰ ਕਿਵੇਂ ਦੇਖਦੇ ਹੋ ਕਿ ਕੋਈ ਸਾਜ਼ਿਸ਼ ਹੈ ਜਾਂ ਲੋਕ ਇਸ ਬਾਰੇ ਅਵੇਅਰ ਨਹੀਂ ਹਨ, ਜਾਣਬੁੱਝ ਕੇ ਕਰਦੇ ਨੇ, ਜਾਗਰੂਕਤਾ ਦੀ ਕਮੀ ਹੈ ਜਾਂ ਫਿਰ ਸਾਜ਼ਿਸ਼ ਦੇ ਤੌਰ ਤੇ ਇਹ ਸਾਰੀਆਂ ਚੀਜ਼ਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ?
ਇਹ ਕੋਈ ਜਿਹੜੀ ਹੈ ਨਾ, categorically I can say there is no conspiracy, there is no direction by the government.
ਹੂੰ
ਇਹ ਕੋਈ ਨਾ ਕੋਈ ਬੰਦਾ ਹਰ ਜਗ੍ਹਾ ਲਾਅ ਬ੍ਰੇਕਰ ਹੁੰਦਾ। ਸਰਕਾਰੀ ਸੰਸਥਾਵਾਂ 'ਚ ਵੀ ਐਸੇ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਅਵੇਅਰਨੈਸ ਨਹੀਂ ਹੈ ਔਰ ਉਹ ਜਿਹੜੀ ਹੈ ਜਾਂ ਕਿਸੇ ਹੋਰ ਕਾਰਨ ਕਰਕੇ ਉਹ ਹੈਰੈਸਮੈਂਟ ਕਰਦੇ ਆ। They need to be penalized and sensitized ਕਿ ਇਸ ਤਰ੍ਹਾਂ ਦੇ ਕੰਮ ਨਾ ਕਰਨ।
ਜੀ ਠੀਕ ਹੈ ਇਕਬਾਲ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੇ ਮੈਟਰ ਤੇ ਆਪਣਾ ਪੱਖ ਰੱਖਣ ਦੇ ਲਈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਦੱਸ ਦਈਏ ਕਿ ਕਿਰਪਾਨ ਤੇ ਇਤਰਾਜ਼ ਹੋਣ ਤੇ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਐਂਟਰੀ ਨਹੀਂ ਦਿੱਤੀ ਗਈ। ਪਰਮਜੀਤ ਸਿੰਘ ਸਰਨਾ ਜੀ ਵੀ ਸਾਡੇ ਨਾਲ ਫੋਨ ਲਾਈਨ ਤੇ ਉੱਤੇ ਜੁੜੇ ਹੋਏ ਨੇ। ਪਰਮਜੀਤ ਜੀ, ਸਭ ਤੋਂ ਵੱਡਾ ਸਵਾਲ ਅਸੀਂ ਇਹੀ ਕਰ ਰਹੇ ਹਾਂ ਕਿ ਦਿੱਲੀ ਦੇ ਵਿੱਚ, ਦੇਸ਼ ਦੀ ਰਾਜਧਾਨੀ ਹੈ ਦਿੱਲੀ, ਜੇਕਰ ਦਿੱਲੀ ਦੇ ਵਿੱਚ ਹੀ ਸਿੱਖਾਂ ਦੇ ਨਾਲ ਅਜਿਹਾ ਵਤੀਰਾ ਕੀਤਾ ਜਾ ਰਿਹਾ ਤਾਂ ਫਿਰ ਸਿੱਖਾਂ ਨੂੰ ਜਿਹੜੀ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਡਿਸਕ੍ਰਿਮੀਨੇਸ਼ਨ ਦਾ ਸਾਹਮਣਾ ਕਰਨਾ ਪੈਂਦਾ। ਵਿਦੇਸ਼ਾਂ ਦੇ ਵਿੱਚ ਵੀ ਅਸੀਂ ਦੇਖਦੇ ਹਾਂ, ਉੱਥੇ ਜਾ ਕੇ ਵੀ ਇਹੀ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਹੁਣ ਸਿੱਖਾਂ ਨੇ ਇਹ ਸਵਾਲ ਕੀਤਾ ਕਿ ਜਦ ਸਾਡੇ ਦੇਸ਼ ਦੇ ਵਿੱਚ ਹੀ ਸਾਡੇ ਨਾਲ ਇਹ ਵਤੀਰਾ ਹੁੰਦਾ ਹੈ, ਦਿੱਲੀ ਦੇ ਵਿੱਚ ਇਹ ਵਤੀਰਾ ਹੋ ਰਿਹਾ ਜੋ ਸਾਡੇ ਦੇਸ਼ ਦੀ ਰਾਜਧਾਨੀ ਹੈ, ਫਿਰ ਅਸੀਂ ਕਿਸ ਦੇ ਕੋਲ ਇਹ ਦਰਖੁਆਸਤ ਲੈ ਕੇ ਜਾਈਏ ਕਿ ਸਾਡਾ ਵੀ ਪੂਰਾ ਹੱਕ ਹੈ ਇਸ ਦੇਸ਼ ਦੇ ਵਿੱਚ?
ਦੇਖੋ ਜੀ, ਗੱਲ ਇਹ ਹੈਗੀ, ਲਾਲਪੁਰਾ ਸਾਹਿਬ ਨੇ ਆਪਣਾ ਪੱਖ ਠੀਕ ਰੱਖਿਆ ਹੈ, ਪਰ ਸਭ ਤੋਂ ਪਹਿਲੀ ਗੱਲ ਇਹ ਹੈਗੀ ਕਿ ਏਅਰਪੋਰਟ ਤੇ, ਮੈਟਰੋ ਸਟੇਸ਼ਨ ਦੇ ਉੱਤੇ ਜਿੱਥੇ ਇਹ ਸਖਤੀ ਹੈਗੀ, ਉੱਥੇ ਉਹਨਾਂ ਨੂੰ ਬੋਰਡ ਲਾ ਕੇ ਰੱਖਣਾ ਚਾਹੀਦਾ ਪਰ ਜਿਹੜੇ ਬੰਦੇ ਔਨ ਡਿਊਟੀ ਹੈਗੇ, ਬਈ ਤੁਸੀਂ ਸਿੱਖ ਨੇ ਅਗਰ ਕਿਰਪਾਨ ਪਾਈ ਹੈ ਤਾਂ ਤੁਸੀਂ ਇਹਨੂੰ ਰੋਕ ਨਹੀਂ ਸਕਦੇ।
ਹੂੰ ਹੂੰ ਜੀ
ਕੋਈ ਬੰਦੇ ਅਣਜਾਣ ਆ ਜਾਂਦੇ ਨੇ, ਮੈਂ ਇਹ ਨਹੀਂ ਕਹਿੰਦਾ ਅਨਪੜ੍ਹ ਹੁੰਦੇ ਨੇ, ਪਰ ਐਸੀ ਜਗ੍ਹਾ ਤੋਂ ਆਉਂਦੇ ਜਿਨ੍ਹਾਂ ਨੂੰ ਸਿੱਖਾਂ ਬਾਰੇ ਪਤਾ ਨਹੀਂ, ਉਹ ਜਾ ਕੇ ਤੱਕ ਲੈਣਾ ਬਈ ਪਾ ਸਕਦੇ ਨਹੀਂ ਪਾ ਸਕਦੇ।
ਹੂੰ
ਗੌਰਮੈਂਟ ਵੱਲੋਂ ਖਾਲੀ ਆਰਡਰ ਕਰ ਦੇਣਾ, ਹਜ਼ਾਰਾਂ ਬੰਦੇ ਡਿਊਟੀ ਤੇ, ਮੈਂ ਮੰਨਦਾ ਇੱਕ ਸਿਰ ਫੜਾ ਆ ਗਿਆ, ਪਰ ਉਸ ਸਿਰ ਫਰੇ ਨੇ ਸਾਰੀ ਕੌਮ ਦੇ ਪੈਨਿਕ ਕਰ ਦਿੱਤਾ। ਫਿਰ ਜਿਸ ਨੇ ਜਾਣਾ ਗੱਡ- ਸਟੇਸ਼ਨ ਤੇ, ਜ਼ਰੂਰੀ ਕੰਮ ਜਾਣਾ ਹੈ, ਇੰਟਰਵਿਊ ਤੇ ਜਾਣਾ ਹੈ, ਇਮਤਿਹਾਨ ਦੇਣ ਜਾਣਾ ਹੈ, ਉਹਦਾ ਤਾਂ ਛੁੱਟੀ ਹੋ ਗਿਆ, ਕਿਸੇ ਨੂੰ ਉਹਦੀ ਐਕਸਕਿਊਜ਼ ਮਿਲਣਾ ਹੀ ਨਹੀਂ ਬਈ ਮੈਟਰੋ ਸਟੇਸ਼ਨ ਦੇ ਉੱਤੇ ਉਹਦੀ ਕਿਰਪਾਨ ਕਰਕੇ ਲੇਟ ਹੋ ਗਿਆ ਜੀ ਉਹ।
ਹੂੰ
ਸੋ ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਵੱਡੀ ਗੱਲ ਹੈਗੀ। ਤੇ ਮੈਂ ਇਹ ਬੇਨਤੀ ਕਰਾਂਗਾ ਲਾਲਪੁਰਾ ਸਾਹਿਬ ਨੂੰ ਕੋਈ ਇੰਸਟਰਕਸ਼ਨ ਦੇਣ ਹਰ ਮੈਟਰੋ ਸਟੇਸ਼ਨ ਦੇ ਉੱਤੇ, ਰੇਲਵੇ ਸਟੇਸ਼ਨ ਤੇ ਲੋੜ ਨਹੀਂ, ਏਅਰਪੋਰਟ ਦੇ ਉੱਤੇ ਇਹ ਸਾਈਜ਼ ਲਿਖਿਆ ਹੋਣਾ ਚਾਹੀਦਾ ਵੀ ਇਸ ਸਾਈਜ਼ ਦੀ ਕਿਰਪਾਨ ਪਾਉਣ ਵਾਲੇ ਨੂੰ ਨਹੀਂ ਰੋਕਿਆ ਜਾਏਗਾ।
ਜੀ।
ਬਾਕੀ ਸਾਈਜ਼ ਤੇ ਹੈਗਾ ਏਅਰ ਏਅਰਪਲੇਨ ਵਾਸਤੇ, ਇਹਨਾਂ ਵਾਸਤੇ ਥੋੜ੍ਹੀ ਹੈਗੀ ਮੈਟਰੋ ਵਾਸਤੇ। ਅੱਛਾ ਜੀ, ਤੁਸੀਂ ਨਾਪਣਾ ਸ਼ੁਰੂ ਕਰ ਦਿਓ।
ਹੂੰ।
ਤੋ ਇਸ ਵਾਸਤੇ ਮੇਰੀ ਇਹ ਬੇਨਤੀ ਹੈ ਕਿ ਇਹ ਜਿੱਥੇ ਲਾਲਪੁਰਾ ਸਾਹਿਬ ਨੇ ਹੋਰ ਕੀਤਾ ਔਰ ਜਿਸ ਅਫਸਰ ਨੇ ਅੱਜ ਕੀਤਾ, ਉਸ ਨੂੰ ਸਜ਼ਾ ਦੇ ਕੇ ਅਖਬਾਰਾਂ 'ਚ ਕੱਢਣ ਤਾਂ ਕਿ ਫੋਰਸ ਨੂੰ ਪਤਾ ਚੱਲ ਜਾਏ ਵੀ ਅਗਰ ਇਹ ਜਿਹੀ ਅਣਗਹਿਲੀ ਕਰੋਗੇ।